ਕਿ ਸਿਰਫ ਐਸਾ ਸਾਡੇ ਹੀ ਮੁਲਕ ਦੇ ਵਿੱਚ ਕਿਉਂ ਵਾਪਰ ਰਿਹਾ ਹੈ। ਇਹਦੇ ਵਿੱਚ ਅੰਦਰੂਨੀ ਰਾਜਨੀਤਿਕ ਕਾਰਨ ਹੈ ਜਾਂ ਇਸ ਦੇ ਵਿੱਚ ਬਾਹਰੀ ਕਾਰਨ ਹੈ, ਇਹਨਾਂ ਤੇ ਵਿਚਾਰ ਕਰਨਾ ਬਣਦਾ ਹੈ ਤੇ ਵਿਚਾਰ ਕੀਤਾ ਵੀ ਜਾਣਾ ਚਾਹੀਦਾ ਹੈ। ਸਾਡੇ ਮੁਲਕ ਵਿੱਚ ਖੂਬਸੂਰਤੀ ਦੀ ਕਮੀ ਨਹੀਂ। ਬਹੁਤ ਸਾਰੇ ਲੋਕ ਘੁੰਮਣ ਲਈ ਸਵਿਟਜ਼ਰਲੈਂਡ ਜਾਂਦੇ ਹਨ ਤੇ ਕਈ ਲੋਕ ਆ ਕੇ ਪੰਜਾਬ ਵਿੱਚ ਗੱਲ ਕਰਦੇ ਹਨ ਕਿ ਉਹਨਾਂ ਨੇ ਕੈਨੇਡਾ ਜਾ ਕੇ ਬੈਂਫ ਦੇਖਿਆ, ਉਹਨਾਂ ਨੇ ਵਾਈਟ ਰੌਕ ਦੇਖੀ ਜਾਂ ਹੋਰ ਘੁੰਮਣ ਵਾਲੀਆਂ ਬਹੁਤ ਸਾਰੀਆਂ ਥਾਵਾਂ ਦਾ ਨਜ਼ਾਰਾ ਲਿਆ। ਪਰ ਬਦਕਿਸਮਤੀ ਇਹ ਹੈ ਕਿ ਨਾ ਸਿਰਫ ਇੱਕ ਖਾਸ ਕਿਸਮ ਦੀ ਬਸਤੀਵਾਦੀ ਹਕੂਮਤ ਨੇ ਸਾਡਾ ਮੁਲਕ ਬਰਬਾਦ ਕੀਤਾ, ਬਲਕਿ ਉਹਨਾਂ ਨੇ ਸਾਡੀਆਂ ਸੈਰਗਾਹਾਂ ਨੂੰ ਵੀ ਕਤਲਗਾਹਾਂ ਦੇ ਵਿੱਚ ਤਬਦੀਲ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਐਸੇ ਦੇਸ਼ ਦੀ ਆਜ਼ਾਦੀ ਸਮੇਂ ਬੀਜ ਬੋਏ ਗਏ ਕਿ ਅੱਜ ਵੀ ਅਸੀਂ ਉਸ ਸਮੇਂ ਦੇ ਖਿਲਾਰੇ ਹੋਏ ਕੰਡਿਆਂ ਨੂੰ ਚੁੱਕ ਰਹੇ ਹਾਂ। ਅਜੇ ਕੱਲ੍ਹ ਦੀ ਗੱਲ ਹੈ ਕਿ ਬਹੁਤ ਸਾਰੇ ਨੌਜਵਾਨ, ਜਿਨ੍ਹਾਂ ਦੇ ਵਿੱਚੋਂ ਕੁਝ ਅਜੇ ਕੁਝ ਮਹੀਨੇ ਪਹਿਲਾਂ ਹੀ ਵਿਆਹੇ ਹੋਏ ਸੀ, ਜਿਨ੍ਹਾਂ ਚੋਂ ਫੌਜ ਦੇ ਅਫਸਰ ਵੀ ਸੀ, ਵੱਖ-ਵੱਖ ਸੂਬਿਆਂ ਦੇ ਵਿੱਚੋਂ ਆਏ ਹੋਏ ਸਨ, ਉਹਨਾਂ ਦਾ ਉਹਨਾਂ ਦੀਆਂ ਪਤਨੀਆਂ ਦੇ ਸਾਹਮਣੇ ਕੱਲ੍ਹ ਜੰਮੂ ਕਸ਼ਮੀਰ ਵਿੱਚ ਕਤਲ ਕਰ ਦਿੱਤਾ ਗਿਆ। ਇਹ ਕਤਲ ਦੀ ਇੱਕ ਅਜਿਹੀ ਵਾਰਦਾਤ ਹੈ ਜੋ ਨਾ ਸਿਰਫ ਸਮਾਜ ਲਈ ਬਲਕਿ ਉਸ ਖਿੱਤੇ ਦੀ ਆਰਥਿਕਤਾ ਦੇ ਵੀ ਭਾਰੂ ਪੈਂਦੀ ਹੈ। ਸਾਡਾ ਮੁਲਕ ਦਾ ਬਹੁਤਾ ਹਿੱਸਾ ਆਪਣੇ ਦੇਸ਼ ਦੀਆਂ ਖੂਬਸੂਰਤ ਵਾਦੀਆਂ ਤੋਂ, ਖੂਬਸੂਰਤ ਕਿਸਮ ਦੇ ਝਰਨਿਆਂ ਤੋਂ, ਖੂਬਸੂਰਤ ਕਿਸਮ ਦੀ ਪ੍ਰਕਿਰਤੀ ਤੋਂ ਵਿਛੁੰਨਿਆ ਪਿਆ ਹੈ। ਸਾਡੀ ਇਹ ਪ੍ਰਕਿਰਤੀ ਲਗਾਤਾਰ ਲਹੂ ਦੇ ਲਾਲ ਰੰਗ ਵਿੱਚ ਰੰਗੀ ਹੋਈ ਹੈ। ਨਹੀਂ ਤਾਂ ਕੋਈ ਕਾਰਨ ਨਹੀਂ ਕਿ ਟੂਲਿਪ ਗਾਰਡਨ ਤੇ ਹੋਰ ਜੰਮੂ ਕਸ਼ਮੀਰ ਦੀਆਂ ਖੂਬਸੂਰਤ ਵਾਲੀਆਂ ਵਾਦੀਆਂ ਤੇ ਡਲ ਲੇਕ ਦੇ ਨਜ਼ਾਰੇ ਲੈਣ ਤੋਂ ਸਾਰਾ ਹਿੰਦੁਸਤਾਨ ਵਿਰਵਾ ਨਾ ਹੋਵੇ। ਮੈਨੂੰ ਇਹ ਲੱਗਦਾ ਹੈ ਕਿ ਸਾਡੇ ਸੂਬਿਆਂ ਨੂੰ, ਸਾਡੇ ਸੱਭਿਆਚਾਰਾਂ ਨੂੰ ਇੱਕ ਦੂਸਰੇ ਦੇ ਨੇੜੇ ਲਿਆਉਣ ਲਈ, ਇੱਕ ਦੂਸਰੇ ਨਾਲ ਜੋੜਨ ਲਈ ਜਿਹੜੀਆਂ ਸਾਡੀਆਂ ਇਹ ਵਾਦੀਆਂ ਸਭ ਤੋਂ ਖੂਬਸੂਰਤ ਰੋਲ ਪਲੇ ਕਰ ਸਕਦੀਆਂ। ਪਰ ਸਾਡੀ ਬਦਕਿਸਮਤੀ ਇਹ ਹੈ ਕਿ ਲਗਾਤਾਰ ਜਦੋਂ ਥੋੜ੍ਹੇ ਸ਼ਾਂਤੀ ਦੇ ਯਤਨ ਹੁੰਦੇ ਹੈ, ਜਦੋਂ ਥੋੜ੍ਹਾ ਜਿਹਾ ਇਹ ਲੱਗਦਾ ਕਿ ਹੁਣ ਸ਼ਾਇਦ ਕੁਛ ਨਾ ਕੁਛ ਬਦਲ ਜਾਊਗਾ, ਉਸ ਸਮੇਂ ਕੋਈ ਐਸੀ ਵਾਰਦਾਤ ਹੁੰਦੀ ਹੈ ਜਿਹੜੀ ਸਾਰੇ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਦਿੰਦੀ ਹੈ ਕਿ ਸਿਰਫ ਐਸਾ ਸਾਡੇ ਹੀ ਮੁਲਕ ਦੇ ਵਿੱਚ ਕਿਉਂ ਵਾਪਰ ਰਿਹਾ ਹੈ। ਇਹਦੇ ਵਿੱਚ ਅੰਦਰੂਨੀ ਰਾਜਨੀਤਿਕ ਕਾਰਨ ਹੈ ਜਾਂ ਇਸ ਦੇ ਵਿੱਚ ਬਾਹਰੀ ਕਾਰਨ ਹੈ, ਇਹਨਾਂ ਤੇ ਵਿਚਾਰ ਕਰਨਾ ਬਣਦਾ ਹੈ ਤੇ ਵਿਚਾਰ ਕੀਤਾ ਵੀ ਜਾਣਾ ਚਾਹੀਦਾ ਹੈ। ਹਰ ਸਮੇਂ ਜਦੋਂ ਕੋਈ ਖਾਸ ਕਿਸਮ ਦੀ ਰਾਜਨੀਤਿਕ ਸੰਕਟ ਵਾਲੀ ਸਥਿਤੀ ਬਣਦੀ ਹੈ, ਉਸ ਸਮੇਂ ਲੋਕਾਂ ਦੀ ਕਤਲੋਗਾਰਤ ਕਿਉਂ ਹੁੰਦੀ ਹੈ, ਕਿਸੇ ਖਾਸ ਵਰਗ ਦੇ ਲੋਕਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਹੈ, ਇਹ ਸਾਰੀਆਂ ਗੱਲਾਂ ਆਪਣੇ ਆਪ ਦੇ ਵਿੱਚ ਮੁਲਕ ਨੂੰ ਨਾ ਸਿਰਫ ਸਮਾਜਿਕ ਤੌਰ ਤੇ ਤੋੜਨ ਦੀ ਕੋਸ਼ਿਸ਼ ਕਰਦੀਆਂ, ਬਲਕਿ ਮੁਲਕ ਨੂੰ ਆਰਥਿਕ ਤੌਰ ਤੇ ਵੀ ਵੱਡਾ ਨੁਕਸਾਨ ਪਹੁੰਚਾਉਂਦੀਆਂ। ਅੱਜ ਵਿਦੇਸ਼ੀ ਟੂਰਿਸਟ ਜਿਹੜਾ ਕਿਸੇ ਸਮੇਂ ਵੱਡੀ ਗਿਣਤੀ ਦੇ ਵਿੱਚ ਭਾਰਤ ਵਿੱਚ ਆਉਂਦਾ ਸੀ ਤੇ ਉਹਨਾਂ ਦੀ ਇੱਛਾ ਇਹ ਹੁੰਦੀ ਸੀ ਕਿ ਉਹ ਜੰਮੂ ਕਸ਼ਮੀਰ ਦੀਆਂ ਵਾਦੀਆਂ ਨੂੰ ਦੇਖਣ, ਉਹ ਇਸ ਦੀ ਥਾਂ ਤੇ ਕਿਧਰੇ ਹੋਰ ਜਾਣ ਲੱਗ ਪਿਆ ਹੈ। ਸਾਡੇ ਕੋਲੇ ਭਾਵੇਂ ਉਸ ਖਿੱਤੇ ਦੇ ਵਿੱਚ ਆਰਥਿਕਤਾ ਦੇ ਹੋਰ ਬਹੁਤੇ ਸੋਮੇ ਨਹੀਂ ਹੈ। ਇੱਕ ਪਾਸੇ ਅਸੀਂ ਉਸ ਹਿੱਸੇ ਨੂੰ ਰੇਲ ਰਾਹੀਂ ਰੋਡ ਰਾਹੀਂ ਜਾਂ ਉੱਥੇ ਦੀ ਐਡਮਿਨਿਸਟ੍ਰੇਸ਼ਨ ਨੂੰ ਸੁਧਾਰ ਕੇ ਉਹਨਾਂ ਲੋਕਾਂ ਨੂੰ ਜਨਮਾਨਸ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੈ। ਪਰ ਬਦਕਿਸਮਤੀ ਇਹ ਹੈ ਕਿ ਬਾਵਜੂਦ ਇਸ ਸਾਰੇ ਰੌਲੇ ਦੇ ਕਿ ਉੱਥੇ ਚੱਪੇ ਚੱਪੇ ਤੇ ਸੁਰੱਖਿਆ ਦਸਤਿਆਂ ਦਾ ਪਹਿਰਾ ਹੈ, ਜੇ ਇੱਕੋ ਝਟਕੇ ਵਿੱਚ ਪੱਚੀ ਤੀਹ ਵਿਅਕਤੀਆਂ ਦਾ ਕਤਲ ਹੋ ਜਾਵੇ ਤਾਂ ਨਾ ਸਿਰਫ ਉਸ ਸੂਬੇ ਦੀ, ਉਸ ਹਿੱਸੇ ਦੀ, ਉਸ ਖਿੱਤੇ ਦੀ ਸੁਰੱਖਿਆ ਤੇ ਸਵਾਲ ਉੱਠਦੇ ਹੈ, ਬਲਕਿ ਸਾਡੀ ਉਸ ਸੁਰੱਖਿਆ ਤੇ ਜਿਸ ਦਾ ਅਸੀਂ ਦਾਅਵਾ ਅਤੇ ਵਾਅਦਾ ਕਰਦੇ ਹਾਂ, ਉਸ ਤੇ ਵੀ ਬਹੁਤ ਵੱਡੇ ਪੱਧਰ ਤੇ ਪ੍ਰਸ਼ਨ ਚਿੰਨ੍ਹ ਲੱਗ ਜਾਂਦੇ ਹੈ ਕਿ ਕੀ ਸਾਡੀਆਂ ਸੁਰੱਖਿਆ ਏਜੰਸੀਆਂ, ਕੀ ਸਾਡੀਆਂ ਉਹ ਏਜੰਸੀਆਂ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਅਜਿਹੇ ਕਿਸਮ ਦੇ ਜਿਹੜੇ ਅਟੈਕ ਹੈ ਉਹਨਾਂ ਨੂੰ ਰੋਕਿਆ ਜਾਵੇ, ਉਹ ਕਿਤੇ ਨਾ ਕਿਤੇ ਕਾਰਗਰ ਰੂਪ ਵਿੱਚ ਕੰਮ ਨਹੀਂ ਕਰ ਰਹੀਆਂ, ਜਾਂ ਕੀ ਕਾਰਨ ਹੈ ਕਿ ਲਗਾਤਾਰ ਕਦੇ ਆਰਮੀ ਉੱਪਰ, ਕਦੇ ਸਿਵਲੀਅਨ ਉੱਪਰ ਇਹ ਹਮਲੇ ਹੋ ਰਹੇ ਹੈ। ਇਸ ਦੇ ਨਾਲ ਨਾ ਸਿਰਫ ਇਸ ਖਿੱਤੇ ਦੇ ਸੱਭਿਆਚਾਰ ਦਾ ਨੁਕਸਾਨ ਹੁੰਦਾ ਹੈ, ਬਲਕਿ ਪੂਰੇ ਦੇ ਪੂਰੇ ਭਾਰਤ ਵਰਸ਼ ਦੇ ਉੱਪਰ ਵੀ ਪ੍ਰਸ਼ਨ ਚਿੰਨ੍ਹ ਲੱਗਦਾ ਹੈ। ਸਾਡੇ ਮੁਲਕ ਦੇ ਵਿੱਚ ਵਿਭਿੰਨਤਾ ਨੂੰ ਦੇਖਣ ਵਾਸਤੇ ਹਰ ਮੁਲਕ ਦੇ ਵਿੱਚੋਂ ਲੋਕ ਆਉਂਦੇ ਹੈ। ਜਿੰਨੀਆਂ ਭਾਸ਼ਾਵਾਂ, ਜਿੰਨੀਆਂ ਰੁੱਤਾਂ, ਜਿੰਨੇ ਕਿਸਮ ਦਾ ਆਬੋ ਹਵਾ ਅਤੇ ਸਮਾਜਿਕ ਤਰੰਗਾਂ ਇਸ ਖਿੱਤੇ ਦੇ ਵਿੱਚ ਮਿਲਦੀਆਂ, ਸ਼ਾਇਦ ਉਹ ਵਿਸ਼ਵ ਦੇ ਕਿਸੇ ਵੀ ਹੋਰ ਖਿੱਤੇ ਦੇ ਵਿੱਚ ਨਾ ਮਿਲਣ। ਪਰ ਇਸ ਕਿਸਮ ਦੀਆਂ ਅਣਹੋਣੀਆਂ ਘਟਨਾਵਾਂ ਸਦਾ ਹੀ ਇੱਕ ਕਲੰਕ ਦਾ ਕੰਮ ਕਰਦੀਆਂ ਅਤੇ ਸਦਾ ਹੀ ਉਹ ਸਾਡੇ ਉਹਨਾਂ ਸ਼ਾਂਤੀ ਨਾਲ ਰਹਿਣ ਵਾਲੇ ਲੋਕਾਂ ਤੇ ਪ੍ਰਸ਼ਨ ਚਿੰਨ੍ਹ ਲਾਉਂਦੀਆਂ ਜਿਹੜੇ ਇਹ ਚਾਹੁੰਦੇ ਹੈ ਕਿ ਕੀ ਕਾਰਨ ਹੈ ਹਰ ਦੋ ਚਾਰ ਸਾਲ ਬਾਅਦ ਸਾਡੀ ਸ਼ਾਂਤੀ ਨੂੰ ਅੱਗ ਲਾਉਣ ਦੀਆਂ ਕੋਸ਼ਿਸ਼ਾਂ ਕਿਉਂ ਹੋ ਰਹੀਆਂ, ਕਿਧਰੇ ਨਸ਼ੇ ਦੇ ਕਾਰਨ, ਕਿਧਰੇ ਅੱਤਵਾਦ ਦੇ ਕਾਰਨ ਅਤੇ ਕਿਧਰੇ ਹੋਰ ਕਿਸਮ ਦੀਆਂ ਫਿਰਕੂ ਘਟਨਾਵਾਂ ਦੇ ਕਾਰਨ। ਇਸ ਦੇ ਪਿੱਛੇ ਕਿਹੜੇ ਕਾਰਨ ਹੈ? ਕੀ ਕੇਵਲ ਵਿਦੇਸ਼ੀ ਕਾਰਨ ਹੈ? ਕੀ ਸਾਡੀ ਆਪਣੀ ਪ੍ਰਬੰਧਕ ਸਮਰੱਥਾ ਹੈ ਜਿਹੜੀ ਉਸ ਦੀ ਸ਼ਕਤੀ ਜਵਾਬ ਦੇਗੀ? ਇਹਨਾਂ ਸਾਰੀਆਂ ਗੱਲਾਂ ਬਾਰੇ ਬਰੀਕੀ ਨਾਲ ਵਿਚਾਰ ਕਰਨ ਦੀ ਲੋੜ ਹੈ। ਜੇਕਰ ਸਾਡੇ ਸੂਬੇ ਦੇ ਵਿੱਚ, ਸਾਡੇ ਖਿੱਤੇ ਦੇ ਵਿੱਚ ਸ਼ਾਂਤੀ ਨਹੀਂ ਹੋਊਗੀ ਤਾਂ ਸਾਨੂੰ ਨਾ ਸਿਰਫ ਆਪਣੇ ਘਰ ਦੇ ਵਿੱਚ ਖਮਿਆਜਾ ਭੁਗਤਣਾ ਪਊਗਾ, ਬਲਕਿ ਆਪਣੇ ਘਰ ਤੋਂ ਬਾਹਰ ਵੀ ਸਾਡੇ ਬਾਰੇ ਲੋਕਾਂ ਦਾ ਨਜ਼ਰੀਆ ਜਾਂ ਦ੍ਰਿਸ਼ਟੀਕੋਣ ਬਦਲਦਾ ਜਾਊਗਾ। ਇਸ ਖਿੱਤੇ ਨੂੰ ਜੇ ਅਸੀਂ ਉੱਪਰਲੇ ਪਾਸੇ ਅਫਗਾਨਿਸਤਾਨ ਤੋਂ ਸ਼ੁਰੂ ਕਰੀਏ ਤਾਂ ਜਿਹੜਾ ਲਗਭਗ ਘਰੇਲੂ ਖਾਨਾ ਜੰਗੀ ਕਾਰਨ ਬਰਬਾਦ ਹੋਣ ਦੇ ਕਗਾਰ ਤੇ ਪਹੁੰਚਿਆ ਹੋਇਆ, ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ, ਉੱਥੋਂ ਦੇ ਜਿਹੜੇ ਖਿੱਤੇ ਦੀ ਤਰੱਕੀ ਹੈ ਜਿਹੜੀ ਉਹ ਅੱਜ ਨੀਚਲੇ ਪੱਧਰ ਤੇ ਹੈ। ਇਸੇ ਤਰੀਕੇ ਨਾਲ ਪਾਕਿਸਤਾਨ ਦਾ ਹਾਲ ਵੀ ਕੁਛ ਇਸ ਕਿਸਮ ਦਾ ਬਣਿਆ ਹੋਇਆ ਹੈ। ਉੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਤੇ ਮਹਿੰਗਾਈ ਦੀ ਮਾਰ ਇਸ ਕਿਸਮ ਦੀ ਹੈ ਕਿ ਲੋਕ ਸਧਾਰਨ ਚੀਜ਼ਾਂ ਲੈਣ ਲਈ ਵੀ ਤਰਸਦੇ ਹੈ। ਅਸੀਂ ਸਭ ਤੋਂ ਪਹਿਲਾਂ ਆਪਣੇ ਖਿੱਤੇ ਨੂੰ ਕੰਟਰੋਲ ਦੇ ਵਿੱਚ ਕਰੀਏ। ਬਹੁਤ ਵੱਡੇ ਤਰੱਕੀ ਯਾਫਤਾ ਮੁਲਕਾਂ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਉਹ ਕਿਧਰੇ ਵੀ ਸੁਰੱਖਿਆ ਦੇ ਵਿੱਚ ਕੁਤਾਹੀ ਨਹੀਂ ਹੋਣ ਦਿੰਦੇ ਤੇ ਜੇਕਰ ਕਿਧਰੇ ਇੱਕ ਵਾਰੀ ਕੁਤਾਹੀ ਹੋ ਜਾਵੇ ਤਾਂ ਉਸ ਦੇ ਐਸੇ ਪੁਖਤਾ ਇੰਤਜ਼ਾਮ ਕਰਦੇ ਆ ਕਿ ਦੁਬਾਰਾ ਉਸ ਕਿਸਮ ਦੀ ਕੁਤਾਹੀ ਦੀ ਗੁੰਜਾਇਸ਼ ਹੀ ਨਹੀਂ ਰਹਿੰਦੀ। ਸਾਡੇ ਇਸ ਸੂਬੇ ਵਿੱਚ ਨਿੱਤ ਨਵੀਆਂ ਘਟਨਾਵਾਂ ਹੋ ਰਹੀਆਂ, ਸਾਡੇ ਬਾਰਡਰਾਂ ਦੇ ਵਿੱਚੋਂ ਨਿੱਤ ਨਸ਼ਾ ਤੇ ਹਥਿਆਰ ਆ ਰਹੇ ਹੈ।
ਸਾਡੀ ਸਮਰੱਥਾ ਕਿੱਥੇ ਵਧਾਉਣ ਦੀ ਲੋੜ ਹੈ, ਕਿੱਥੇ ਸਾਡੀ ਸੁਰੱਖਿਆ ਨੂੰ ਹੋਰ ਪੁਖਤਾ ਕਰਨ ਦੀ ਲੋੜ ਹੈ, ਇਹ ਸਾਰੀਆਂ ਚੀਜ਼ਾਂ ਵਿਚਾਰ ਦੀ ਮੰਗ ਕਰਦੀਆਂ ਤਾਂ ਕਿ ਸਾਡਾ ਸੂਬਾ, ਸਾਡਾ ਖਿੱਤਾ, ਸਾਡਾ ਮੁਲਕ ਅਮਨ ਅਤੇ ਸ਼ਾਂਤੀ ਨਾਲ ਰਹਿ ਸਕੇ। ਅਸੀਂ ਸਿਰਫ ਸਮਾਜਿਕ ਪੱਧਰ ਤੇ ਨਾਅਰੇ ਲਾ ਕੇ, ਅਸੀਂ ਸਿਰਫ ਵੱਡੇ ਵੱਡੇ ਬਿਆਨ ਦੇ ਕੇ, ਟਵੀਟ ਕਰਕੇ ਹੀ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਨਹੀਂ ਹੋ ਸਕਦੇ, ਜਿੰਨਾ ਚਿਰ ਲੋਕਾਂ ਦੇ ਮਨ ਦੇ ਵਿੱਚ ਵਿਸ਼ਵਾਸ ਨਹੀਂ ਹੁੰਦਾ ਕਿ ਉਹ ਭਾਰਤ ਦੇ ਕਿਸੇ ਵੀ ਖਿੱਤੇ ਦੇ ਵਿੱਚ ਜਾ ਕੇ ਸੁਰੱਖਿਅਤ ਮਹਿਸੂਸ ਕਰਨ। ਬਲਕਿ ਦੁੱਖ ਉਸ ਸਮੇਂ ਹੁੰਦਾ ਹੈ ਜਦੋਂ ਪਤਨੀਆਂ ਦੇ ਸਾਹਮਣੇ ਉਹਨਾਂ ਦੇ ਪਤੀਆਂ ਦੇ ਨਾਂ ਪੁੱਛ-ਪੁੱਛ ਕੇ ਕਿਸੇ ਵਿਸ਼ੇਸ਼ ਵਰਗ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਇਸ ਤੋਂ ਸ਼ਰਮਨਾਕ ਗੱਲ ਮੈਨੂੰ ਲੱਗਦਾ ਕਿਸੇ ਵੀ ਮੁਲਕ ਲਈ ਕੋਈ ਨਹੀਂ ਹੋ ਸਕਦੀ। ਉਮੀਦ ਕੀਤੀ ਜਾ ਸਕਦੀ ਹੈ ਕਿ ਭਵਿੱਖ ਵਿੱਚ ਇਸ ਕਿਸਮ ਦੀਆਂ ਘਟਨਾਵਾਂ ਨੂੰ ਰੋਕਣ ਲਈ ਜ਼ਰੂਰ ਕਾਰਗਰ ਕਿਸਮ ਦੇ ਕਦਮ ਚੁੱਕੇ ਜਾਣਗੇ। ਧੰਨਵਾਦ।